ਪਿਛਲੇ ਦਿਨੀਂ Fastway ਤੇ ਖਬਰ ਚਲਾਈ ਗਈ ਸੀ ਕਿ ਤਰਨਤਾਰਨ ਸ਼ਹਿਰ ਵਿੱਚ ਮੌਜੂਦ ਪਬਲਿਕ ਟਾਇਲਟ ਦੇ ਹਾਲਾਤ ਮਾੜੇ ਹਨ, ਜਿਸ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਹੱਲ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਮੌਕੇ ਨਗਰ ਕੌਂਸਲ ਤਰਨਤਾਰਨ ਦੇ ਸੈਨੇਟਰੀ ਇੰਸਪੈਕਟਰ ਸ਼ਮਸ਼ੇਰ ਸਿੰਘ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਆਖਿਆ ਕਿ ਲੋਕਾਂ ਦੀ ਸਹੂਲਤ ਵਾਸਤੇ ਸ਼ਹਿਰ ਵਿੱਚ ਤਿੰਨ ਨਵੇਂ ਬਾਥਰੂਮ ਬਣਾ ਕੇ ਤਿਆਰ ਹੋ ਚੁੱਕੇ ਹਨ, ਜਿਨ੍ਹਾਂ ਨੂੰ ਜਲਦ ਜਨਤਾ ਵਾਸਤੇ ਸ਼ੁਰੂ ਕਰ ਦਿੱਤਾ ਜਾਵੇਗਾ ਅਤੇ ਬਾਕੀ ਦੀਆਂ ਰਿਪੇਅਰ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ।
ਨਵੇਂ ਟਾਇਲਟਸ ਜਿਹੜੀਆਂ ਹੈਗੀਆਂ, ਟੋਟਲ ਸਾਡੇ ਅ, ਤਰਨਤਾਰਨ ਸਿਟੀ ਦੇ ਵਿੱਚ ਅਸੀਂ ਬੱਤੀ ਸੀਟਸ ਜਿਹੜੀਆਂ ਸਾਨੂੰ ਉਹਦੇ ਅਮਾਉਂਟਸ ਜਿਹੜੀ ਸਰਕਾਰ ਵੱਲੋਂ ਅਵੇਲੇਬਲ ਹੋਈ ਸੀ ਅ, ਔਰ ਉਹਨਾਂ ਦੇ ਵਿੱਚੋਂ ਅਸੀਂ ਜਿਹੜਾ ਸਭ ਤੋਂ ਪਹਿਲਾਂ ਅ, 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 ਜਿਹੜਾ ਪੁਰਾਣੀ ਕਚਹਿਰੀ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਬਾਹਰ ਸੀਗਾ ਇੱਕ, ਉਹ ਉਹ ਬਣਾਇਆ ਗਿਆ ਇੱਕ ਨਗਰ ਕੌਂਸਲ ਵੱਲੋਂ। ਇੱਕ ਅਸੀਂ ਇੱਥੇ ਨਗਰ ਕੌਂਸਲ ਦਫ਼ਤਰ ਦੇ ਅੰਦਰ ਬਣਾਇਆ ਗਿਆ ਵਾ ਨਵਾਂ, ਇੱਕ ਬੋੜੀ ਚੌਂਕ ਦੇ ਵਿੱਚ ਬਣਾਇਆ ਜਾ ਰਿਹਾ, ਇੱਕ ਚਾਰ ਖੰਭਾ ਚੌਂਕ 'ਚ। ਹੋਰ ਜਿੱਥੇ ਜਿੱਥੇ ਰਿਕੁਆਇਰਮੈਂਟਸ ਹੈਗੀਆਂ ਸੀ, ਉਹ ਜਿਹੜਾ ਵਾ ਉਹ ਕੰਮ ਜਿਹੜਾ ਵਾ ਵਰਕਿੰਗ ਦੇ ਵਿੱਚ ਆ, ਉਹ ਜਿਹੜਾ ਬਾਕੀ ਰਹਿੰਦਾ ਉਹ ਵੀ ਜਲਦੀ ਤੋਂ ਜਲਦੀ ਪੂਰਾ ਕਰ ਲਿਆ ਜਾਏਗਾ। ਬਾਕੀ ਇਹ ਹੈ ਕਿ ਜਿਹੜੀਆਂ ਇਹ ਅ, ਆਧੁਨਿਕ ਤ- ਆਧੁਨਿਕ ਤਰੀਕੇ ਦੇ ਨਾਲ ਬਣਾਈਆਂ ਜਾ ਰਹੀਆਂ ਨੇ, ਇਹਦੇ ਵਿੱਚ ਜੋ ਵੀ ਸੁਵਿਧਾਵਾਂ ਹੁੰਦੀਆਂ ਨੇ, ਜਿਸ ਤਰ੍ਹਾਂ ਕਿ ਲੇਡੀਜ਼ ਦਾ ਜਿਹੜਾ ਵੱਖਰਾ ਕੰਪ ਬਣਾਇਆ ਗਿਆ ਵਾ, ਉਹਦੇ 'ਚ ਇੰਗਲਿਸ਼ ਸੀਟਸ ਔਰ ਦੂਜੀ ਨਾਰਮਲ ਸੀਟਸ ਲਗਾਈਆਂ ਗਈਆਂ, ਸਿੰਕ, ਹੈਂਡ ਵਾਸ਼ ਔਰ ਲੇਡੀਜ਼ ਦੇ ਨਾਲ ਜਿਹੜਾ ਮੁਤੱਲਕ ਜਿਹੜੀਆਂ ਚੀਜ਼ਾਂ ਅ, ਜ਼ਰੂਰਤ ਹੁੰਦੀਆਂ ਨੇ, ਉਹ ਜਿਹੜੇ ਆ ਅ, ਲਗਾਏ ਗਏ ਜਾਣ, ਜਿਸ ਤਰ੍ਹਾਂ ਸੈਨਟਰੀ ਪੈਡਸ ਵਗੈਰਾ ਦੇ ਜਿਹੜੇ ਆ ਉਹ ਹੁੰਦਾ ਮਸ਼ੀਨ ਵਗੈਰਾ ਅੰਦਰ ਲਗਾਈ ਜਾਏਗੀ, ਉਹ ਅ, ਰੱਖੇ ਜਾਣਗੇ। ਔਰ ਹੈਂਡੀਕੈਪ ਵਾਸਤੇ ਜਿਹੜਾ ਵਾ ਉਹ ਰੈਂਪ ਸਿਸਟਮ ਬਣਾ ਕੇ ਸਾਡੇ ਵੱਲੋਂ ਜਿਹੜੀ ਉਹ ਬਣਾਈ ਗਈ ਕਿ ਹੈਂਡੀਕੈਪ ਨੂੰ ਜਿਹੜਾ ਵਾਸ਼ਰੂਮ ਜਾਣਾ ਆਸਾਨ ਹੋ ਜਾਵੇ, ਤਾਂ ਕਿ ਉਹ ਜਦੋਂ ਮਰਜ਼ੀ ਜਿਹੜਾ ਜਦੋਂ ਵੀ ਕਿਤੇ ਹੈਂਡੀਕੈਪ ਨੂੰ ਕੋਈ ਆਉਂਦੀ ਹੈ ਵਾਸ਼ਰੂਮ ਜਾਣ ਦੀ ਕੋਈ ਜ਼ਰੂਰਤ ਪੈਂਦੀ ਹੈ, ਤੇ ਉਹਨੂੰ ਆਸਾਨੀ ਨਾਲ ਜਿਹੜਾ ਉਹ ਜਾ ਕੇ, ਔਰ ਹੈਂਡੀਕੈਪ ਵਾਸਤੇ ਵੀ ਅੰਦਰ ਜਿਹੜੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਮੁਹੱਈਆ ਕਰਾਈਆਂ ਗਈਆਂ।
ਸਵੱਛ ਭਾਰਤ ਤਹਿਤ ਨਗਰ ਕੌਂਸਲ ਤਰਨਤਾਰਨ ਵੱਲੋਂ ਸ਼ਹਿਰ ਦੇ ਸਾਰੇ ਬਾਥਰੂਮਾਂ ਨੂੰ ਠੀਕ ਕੀਤਾ ਜਾ ਰਿਹਾ ਹੈ ਔਰ ਤਿੰਨ ਨਵੇਂ ਬਾਥਰੂਮ ਜਨਤਾ ਨੂੰ ਬਣਾ ਕੇ ਦਿੱਤੇ ਜਾ ਰਹੇ ਹਨ, ਤਾਂ ਕਿ ਕਿਸੇ ਸ਼ਹਿਰ ਵਾਸੀ ਨੂੰ ਬਾਥਰੂਮ ਜਾਂ ਕੋਈ ਵੀ ਜਗ੍ਹਾ ਤੇ ਜਾਣਾ ਹੋਵੇ ਜਾਂ ਲੋਕ ਬਾਹਰੋਂ ਮੱਥਾ ਟੇਕਣ ਆਉਂਦੇ ਹਨ, ਉਹਨਾਂ ਨੂੰ ਤੰਗੀ ਨਾ ਹੋ ਸਕੇ। ਤਰਨਤਾਰਨ ਤੋਂ ਗੁਰਿੰਦਰ ਸਿੰਘ ਟਿੰਕੂ ਰਿਪੋਰਟ, Fastway ਨਿਊਜ਼।